ਪਾਤੜਾਂ ਦੇ ਕਮਿਊਨਿਟੀ ਹੈਲਥ ਸੈਂਟਰ ਵਿੱਚ ਐਮਰਜੈਂਸੀ ਸੇਵਾਵਾਂ ਠੱਪ, ਕੋਈ ਮੈਡੀਕਲ ਡਾਕਟਰ ਨਾ ਹੋਣ ਕਾਰਨ ਮਰੀਜ਼ ਨੂੰ ਕੀਤਾ ਰੈਫਰ, ਪੀੜਤ ਪਰਿਵਾਰ ਦਾ ਵਧਿਆ ਗੁੱਸਾ। ਅੱਜ 8 ਅਪ੍ਰੈਲ ਦਿਨ ਸੋਮਵਾਰ ਨੂੰ ਰਾਤ 8 ਵਜੇ ਦੇ ਕਰੀਬ ਪਿੰਡ ਹਮਚੜੀ ਨੇੜੇ ਮੋਟਰਸਾਈਕਲ ਅਤੇ ਕਾਰ ਦੀ ਟੱਕਰ ਕਾਰਨ ਜ਼ਖਮੀ ਮੋਟਰਸਾਈਕਲ ਚਾਲਕ ਨੂੰ ਜ਼ਖਮੀ ਹਾਲਤ ਵਿੱਚ ਪਾਤੜਾਂ ਦੇ ਕਮਿਊਨਿਟੀ ਹੈਲਥ ਸੈਂਟਰ ਪਾਤੜਾਂ ਲਿਆਂਦਾ ਗਿਆ, ਜਿੱਥੇ ਮੌਕੇ ਤੇ ਮੌਜੂਦ ਸਟਾਫ ਵੱਲੋਂ ਮਰੀਜ਼ ਦੇ ਪਰਿਵਾਰਕ ਮੈਂਬਰਾਂ ਨੂੰ ਇੱਥੇ ਡਾਕਟਰ ਨਾ ਹੋਣ ਕਰਕੇ ਪ੍ਰਾਈਵੇਟ ਹਸਪਤਾਲ ਲੈ ਕੇ ਜਾਣ ਦੇ ਕਹਿਣ ਤੇ ਪੀੜਤ ਪਰਿਵਾਰ ਦਾ ਗੁੱਸਾ ਵੱਧ ਗਿਆ, ਜਿਸ ਤੋਂ ਬਾਅਦ ਮੌਕੇ ਤੇ ਆਪ ਆਗੂ ਨੇ ਪਹੁੰਚ ਕੇ ਮਰੀਜ਼ ਨੂੰ ਪਟਿਆਲਾ ਰੈਫਰ ਕਰਵਾ ਕੇ ਪਰਿਵਾਰ ਨੂੰ ਭਰੋਸਾ ਦਿਵਾਇਆ ਕਿ ਇੱਥੇ ਐਮਰਜੈਂਸੀ ਸੇਵਾਵਾਂ ਦੀ ਘਾਟ ਪੂਰੀ ਕਰਨ ਲਈ ਹਲਕਾ ਵਿਧਾਇਕ ਦੇ ਧਿਆਨ 'ਚ ਲਿਆਂਦਾ ਜਾਵੇਗਾ।
ਜੀ।
ਕਿਹੜਾ ਪਿੰਡ ਹੈ?
ਹਮਚੜੀ।
ਕੌਣ ਜ਼ਖਮੀ, ਕਿਵੇਂ ਹੋਇਆ ਇਹ? ਕੀ ਨਾਂ ਇਹਦਾ?
ਆ ਮੈਨੂੰ ਮੇਰੇ ਚਾਚੇ ਦੇ ਮੁੰਡੇ ਨੇ ਫੋਨ ਕਰਿਆ ਜੀ, ਮੈਂ ਉਹਦੀ ਚੱਕ ਕੇ ਲੈ ਕੇ ਆਇਆ ਇਹਨੂੰ।
ਕੀ ਨਾਂ ਇਹਦਾ?
ਇਹਦਾ ਨਾਮ ਨਿੱਕਾ ਸਿੰਘ ਜੀ।
ਕਿਹੜੇ ਪਿੰਡ ਦਾ ਹੈ?
ਹਮਚੜੀ ਜੀ।
ਕੀ ਹੋਇਆ ਸੀ ਇਹਨੂੰ, ਕਿਵੇਂ ਹੋਇਆ ਐਕਸੀਡੈਂਟ ਇਹ?
ਐਕਸੀਡੈਂਟ ਦਾ ਪਤਾ ਨਹੀਂ, ਮੇਰੇ ਚਾਚੇ ਦੇ ਮੁੰਡੇ ਨੇ ਫੋਨ ਕਰਿਆ ਜੀ।
ਹਾਂ।
ਮੈਂ ਉਹਨੂੰ ਚੱਕਣ ਵਗ ਗਿਆ, ਮੈਂ ਮੋਟਰਸਾਈਕਲ ਮੇਰੇ ਵਾਲਾ ਲੈ ਕੇ ਗਿਆ ਚਾਚੇ ਭਿੰਦਰ ਦੇ ਖੇਤੋਂ ਡੇਰੇ, ਮੇਰੇ ਮਿਰਚਾਂ ਲੈ ਤੋੜ ਗਏ, ਮਿਰਚਾਂ ਜੇਬ 'ਚ ਨੇ ਇਹਦੇ ਜੀ।
ਕਿੱਥੋਂ ਆ ਰਹੇ ਸੀ?
ਦਿਆਲ ਸਿੰਘ ਦੇ ਡੇਰੇ ਚੋਂ ਜੀ।
ਪਿੰਡ ਜਾ ਰਹੇ ਸੀ?
ਹਾਂਜੀ।
ਤੇ ਗੱਡੀ ਕਿੱਥੋਂ ਜਾ ਰਹੀ ਸੀ?
ਗੱਡੀ ਇਧਰੋਂ ਪਾਤੜਾਂ ਤੋਂ ਜਾ ਰਹੀ ਸੀ।
ਕਿੱਥੋਂ ਦੀ ਗੱਡੀ ਆ ਉਹ?
ਗੱਡੀ ਦਾ ਨਹੀਂ ਪਤਾ ਜੀ, ਨੰਬਰ ਹੈਗਾ ਮੇਰੇ ਕੋਲ।
ਨੰਬਰ ਹੈ। ਲੈ ਕੇ ਆਏ, ਹਸਪਤਾਲ 'ਚ ਲੈ ਕੇ ਆਏ ਹੋ?
ਹਾਂਜੀ।
ਇੱਥੇ ਪ੍ਰਬੰਧ ਕੀ ਹੈ ਇੱਥੇ ਹਸਪਤਾਲ ਦੇ ਵਿੱਚ?
ਪ੍ਰਬੰਧ ਕੁਛ ਨਹੀਂ ਹੈਗਾ ਜੀ। ਪਹਿਲਾਂ ਅਸੀਂ ਕੱਢਤੇ ਉਹ ਕਹਿੰਦੇ ਕੋਈ ਚੱਕਰ ਨਹੀਂ, ਨਾ ਡਾਕਟਰ ਹੈਗਾ 6 ਵਜੇ ਤੋਂ ਪਹਿਲਾਂ ਜੀ।
ਹਾਂ।
6 ਵਜੇ ਲੱਗ ਡਾਕਟਰ ਹੁਣ ਦਿਨ ਠਾਲ ਤੇ ਸਾਨੂੰ ਭਗਵਾਨ ਡਾਕਟਰ ਤੇ ਭੇਜਿਆ ਜੀ।
ਕੋਈ ਡਾਕਟਰ ਨਹੀਂ ਹੈਗਾ ਇੱਥੇ?
ਕੋਈ ਡਾਕਟਰ ਨਹੀਂ ਹੈਗਾ ਜੀ।
ਹੁਣ ਕਿੱਥੇ ਲੈ ਕੇ ਜਾ ਰਹੇ ਹੋ ਉਹਨੂੰ?
ਹੁਣ ਅਸੀਂ ਭਗਵਾਨ ਡਾਕਟਰ ਤੇ ਲੈ ਗਏ ਜੀ, ਉੱਥੇ ਚੱਕ ਕੇ ਫੇਰ ਉਰੇ ਲੈ ਕੇ ਆਏ ਜੀ।
ਹਾਂ, ਕੀ ਮੰਗ ਕਰਦੇ ਹੋ ਸਰਕਾਰ ਤੋਂ, ਕੀ ਹੋਣਾ ਚਾਹੀਦਾ ਸੀ ਇੱਥੇ?
ਸਰਕਾਰ ਦਾ ਸਾਰਾ ਕੁਝ ਹਿੱਲਾ ਹੋਣਾ ਚਾਹੀਦਾ ਜੀ।
ਕੋਈ ਹੱਲ ਨਹੀਂ ਹੈਗਾ ਇੱਥੇ?
ਕੋਈ ਹੱਲ ਨਹੀਂ ਹੈਗਾ ਇੱਥੇ, ਕਿਉਂ ਡਾਕਟਰ ਨਹੀਂ, ਸਾਨੂੰ ਤਾਂ ਦੋ ਆਇਆ ਤਾਂ ਪੁੱਠਾ ਬੋਲਿਆ ਸਾਨੂੰ ਜੀ।
ਮੈਂ ਐਕਸ ਸਰਪੰਚ ਬੋਲਦਾ ਜੀ ਦਿਆਲ ਨਗਰ ਹਮਚੜੀ ਤੋਂ। ਇਹ ਰਾਤ ਦੇ ਹੁਣ ਤਕਰੀਬਨ ਤੇ ਸਾਡੇ ਪਿੰਡ ਐਕਸੀਡੈਂਟ ਹੋਇਆ ਕਾਰ ਨਾਲ ਮੋਟਰਸਾਈਕਲ ਦਾ।
ਇਹਦਾ
ਨਿੱਕਾ ਸਿੰਘ, ਛੋਟਾ ਨਾਮ ਨਿੱਕਾ ਸਿੰਘ ਕਹਿੰਦੇ ਆ।
ਪਿੰਡ ਦਾ ਹੈ, ਹਮਚੜੀ ਦਾ?
ਹਮਚੜੀ ਪਿੰਡ ਦਾ ਜੀ।
ਕਿਵੇਂ ਹੋਇਆ
ਉਹਦੇ ਮੋਟਰਸਾਈਕਲ ਦੇ ਨਾਲ ਕਾਰ ਨਾਲ ਐਕਸੀਡੈਂਟ ਹੋ ਗਿਆ। ਚਲੋ ਅਚਨਚੇਤ ਹੋ ਗਿਆ, ਕੋਈ ਦੁਸ਼ਮਣੀ ਸੀ ਕਿਸੇ ਕਾਰ ਵਾਲੇ ਨਾਲ, ਕਿਹੜਾ ਕੋਈ ਦੁਸ਼ਮਣੀ ਸੀ ਜਾਂ ਇਹਦੀ ਕੋਈ, ਅਚਨਚੇਤ ਪਤਾ ਨਹੀਂ ਕਿਵੇਂ ਹੋਇਆ, ਮੋਟਰਸਾਈਕਲ ਦੀ ਗਲਤੀ ਹੈ ਕਿ ਕਾਰ ਦੀ ਗਲਤੀ ਹੈ, ਇਨਵੈਸਟੀਗੇਸ਼ਨ ਦਾ ਪਾਰਟ ਆ, ਵੱਖਰੀ ਗੱਲ ਹੈ। ਪਰ ਮੌਕੇ ਤੇ ਜਾ ਕੇ ਮੁੰਡੇ ਨੇ ਚੱਕਿਆ ਤੇ ਬ੍ਰਦਰ ਨੇ ਚੱਕ ਕੇ ਹਸਪਤਾਲ ਲੈ ਕੇ ਆਂਦਾ, ਜਿਹੜਾ ਆਪਣਾ ਇੱਥੇ ਪਾਤੜਾਂ ਦੇ ਵਿੱਚ ਸਰਕਾਰੀ ਡਿਸਪੈਂਸਰੀ ਦਾ ਹਸਪਤਾਲ ਹੈ।
ਐਮਰਜੈਂਸੀ।
ਐਮਰਜੈਂਸੀ ਦੇ ਵਿੱਚ। ਤੇ ਇੱਥੇ ਆਏ, ਇੱਥੇ ਬਾਹਰ ਜਿਹੜੇ ਖੜੇ ਮੁਲਾਜ਼ਮ ਨੇ, ਉਹ ਕਹਿੰਦੇ ਅਸੀਂ ਕਲਾਸ 3 ਦੇ, ਕਲਾਸ 4 ਦੇ ਮੁਲਾਜ਼ਮ ਆ। ਮੈਂ ਹੁਣ ਆ ਕੇ ਗੱਲ ਕੀਤੀ ਉਹਨਾਂ ਨਾਲ, ਕਹਿੰਦੇ ਇੱਥੇ ਸਾਡੇ ਕੋਲ ਕੋਈ ਪ੍ਰਬੰਧ ਨਹੀਂ ਹੈਗਾ, ਇਹਨੂੰ ਹੋਰ ਕਿਤੇ ਲੈ ਜਾਓ, ਭਗਵਾਨ ਹਸਪਤਾਲ ਹੈ ਕੋਈ ਪ੍ਰਾਈਵੇਟ, ਉੱਥੇ ਲੈ ਕੇ ਜਾਓ ਤੁਸੀਂ। ਇਹਦੇ ਪੱਟੀ ਇੱਕ ਦੇ ਸਿਰ ਦੇ ਉੱਤੇ ਘਰੋਂ ਪੱਟੀ ਉਹਨਾਂ ਨੇ ਕੀਤੀ, ਫਸਟ ਏਡ, ਜ਼ਿਆਦਾ ਖੂਨ ਵਹਿੰਦਾ ਸੀ ਜਾਂ ਪੱਟੀ ਕੀਤੀ ਹੋਈ ਲੈ ਕੇ ਆਏ। ਕਹਿੰਦੇ ਜੀ ਤੁਸੀਂ ਤਾਂ ਪ੍ਰਾਈਵੇਟ ਹਸਪਤਾਲ ਦੇ ਵਿੱਚੋਂ ਟ੍ਰੀਟਮੈਂਟ ਲੈ ਕੇ ਆਏ ਹੋ, ਅਸੀਂ ਇੱਥੇ ਐਡਮਿਟ ਨਹੀਂ ਇਹਨੂੰ ਕਰਨਾ। ਚਲੋ ਉਹਨਾਂ ਨਾਲ ਕਾਫੀ ਮਾੜਾ ਚੰਗਾ ਵੀ ਬਿਹੇਵ ਕੀਤਾ। ਮੈਨੂੰ ਫੋਨ ਇੱਥੇ ਹੁਣ ਆ ਕੇ ਮੈਂ ਪਤਾ ਕੀਤਾ ਸੀ ਵੀ ਤੁਸੀਂ ਕਿਉਂ, ਪਹਿਲੀ ਗੱਲ ਤਾਂ ਜੇ ਕੋਈ ਫਸਟ ਏਡ ਬੰਦਾ ਲੈ ਕੇ ਪੱਟੀ ਬੰਨ੍ਹ ਕੇ ਵੀ ਆ ਗਿਆ, ਇਹਦਾ ਮਤਲਬ ਆਪਾਂ ਐਡਮਿਟ ਨਹੀਂ ਕਰਨਾ, ਪਹਿਲੀ ਗੱਲ।
ਕੀ ਹੈ ਇਹਦਾ?
ਦੂਜੀ ਗੱਲ ਕਹਿੰਦੇ ਇੱਥੇ ਕੋਈ ਡਾਕਟਰ ਦਾ ਪ੍ਰਬੰਧ ਹੈ ਨਹੀਂ, ਇੱਥੇ ਡਾਕਟਰ ਕੋਈ ਵੀ ਨਹੀਂ ਹੈਗਾ। ਐਮਰਜੈਂਸੀ ਨਾ ਵੈਸੇ ਕੋਈ ਡਾਕਟਰ, ਕੋਈ ਹਸਪਤਾਲ ਦੇ ਡਾਕਟਰ ਨਹੀਂ ਹੈਗਾ। ਉਹਦੇ ਬਿਹੇਵ ਤੇ ਆਪਾਂ ਜੇ ਚਲੋ ਨਹੀਂ ਵੀ ਡਾਕਟਰ, ਜੇ ਆਪਾਂ ਇਹਨੂੰ ਬੱਚਾ ਕੋਈ ਆ ਗਿਆ, ਸੱਟ ਲੱਗੀ ਹੈ, ਪਹਿਲਾਂ ਉਹਦੀ ਗੌਰ ਕਰ ਲਈਏ, ਉਸ ਤੋਂ ਬਾਅਦ ਜੇ ਆਪਾਂ ਰੈਫਰ ਕਰਨੇ, ਸਤਿਆਣੇ ਹਸਪਤਾਲ ਹੈ, ਸਮਾਣੇ ਹਸਪਤਾਲ ਹੈ, ਰਜਿੰਦਰਾ ਹਸਪਤਾਲ ਪਟਿਆਲਾ ਹੈ, ਉੱਥੇ ਕਰ ਲਈਏ। ਉੱਥੇ ਕਰਨ ਦੀ ਬਜਾਏ ਪ੍ਰਾਈਵੇਟ ਹਸਪਤਾਲ ਹੈ ਕੋਈ ਇੱਥੇ ਸਾਡੇ ਭਗਵਾਨ ਹੈਲਥ ਕੇਅਰ, ਉੱਥੇ ਰੈਫਰ ਉਹ ਕਰ ਰਹੀ ਸੀ। ਸਟਾਫ ਦਾ ਮੈਂਬਰ ਹੈ, ਦੋ ਨੇ, ਉਹ ਜ਼ਿੰਮੇਵਾਰ ਨੇ, ਉਹ ਦੱਸਣ ਵੀ ਪ੍ਰੋਬਲਮ ਕੀ ਹੈ।
ਨਹੀਂ, ਸਰਕਾਰ ਨੂੰ ਪ੍ਰਬੰਧ ਨਹੀਂ, ਸਰਕਾਰ ਕੀ ਪ੍ਰਬੰਧ ਨਹੀਂ ਕਰ
ਦੇਖੋ, ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਸਰਕਾਰ ਨੂੰ, ਪਰ ਸਰਕਾਰ ਦੇ ਨੁਮਾਇੰਦਿਆਂ ਨੂੰ ਅਸੀਂ ਜ਼ਰੂਰ ਇੱਥੇ ਪਾਤੜਾਂ ਵਿੱਚ ਬੇਨਤੀ ਕੀਤੀ ਹੈ। ਸਾਡੇ ਸ਼ਹਿਰੀ ਪ੍ਰਧਾਨ ਨੇ ਮਦਨ ਲਾਲ ਜੀ, ਅੱਧੇ ਫੋਨ ਤੇ ਸਾਡੇ ਕੋਲ ਆ ਕੇ ਨਾਲ ਖੜੇ ਹੋਏ।
ਕੀ ਹੋਣਾ ਚਾਹੀਦਾ?
ਦੇਖੋ, ਮੈਂ ਉਹਨਾਂ ਦਾ ਬੜਾ ਸ਼ਲਾਘਾਯੋਗ ਕਦਮ ਮੈਂ ਸਮਝਦਾ ਵੀ ਉਹ ਨਾਲ ਖੜੇ ਨੇ।
ਕੀ ਹੋਣਾ ਚਾਹੀਦਾ ਇੱਥੇ?
ਮੈਂ ਤਾਂ ਚਾਹੁੰਦਾ ਵੀ ਇੱਥੇ ਡਾਕਟਰ ਆਉਣ ਜੀ, ਜੇ ਕੋਈ ਐਮਰਜੈਂਸੀ ਕੇਸ ਆ ਗਿਆ, ਵੈਸੇ ਵੀ ਅਸੀਂ ਓਪੀਡੀ ਹੈ ਜੇ ਚੱਲਦੀਆਂ ਨੇ, ਐਮਰਜੈਂਸੀ ਕੇਸ ਨੂੰ ਸਾਂਭੋ। ਅਸੀਂ ਇੱਥੋਂ ਮਰੀਜ਼ ਨੂੰ ਲੈ ਕੇ 40 ਕਿਲੋਮੀਟਰ ਸਮਾਣੇ ਜਾਵਾਂਗੇ ਜਾਂ 70 ਕਿਲੋਮੀਟਰ ਸਮਾਣੇ ਪਟਿਆਲੇ ਲੈ ਕੇ ਜਾਵਾਂਗੇ, ਉਧਰੋਂ ਮਰੀਜ਼ ਜਿਹੜਾ ਡੈਥ ਹੋ ਜਾਣੀ ਹੈ।
ਓਕੇ। ਦੇਖਿਆ ਹਸਪਤਾਲ ਦੇ?
ਮੈਂ ਜੋ ਮੈਨੂੰ ਫੋਨ ਆਇਆ ਵੀ ਕਿਸੇ ਦਾ ਐਕਸੀਡੈਂਟ ਹੋਇਆ ਹੈ ਹਮਜੜੀ ਦੇ ਮੁੰਡੇ ਦਾ, ਤੇ ਮੈਂ ਨਾਲ ਦੀ ਨਾਲ ਫੌਰਨ ਹਸਪਤਾਲ 'ਚ ਪਹੁੰਚਿਆ ਜੀ।
ਜੀ।
ਹਸਪਤਾਲ 'ਚ ਐਸਐਮਓ ਨੇ ਮੈਨੂੰ ਕਈ ਦਿਨ ਹੋ ਗਏ ਪਹਿਲਾਂ ਵੀ ਬੁਲਾਇਆ ਸੀ ਵੀ ਜੋ ਦੋ ਡਾਕਟਰ ਨੇ, ਜੋ ਸਾਡੇ ਸੀਨੀਅਰ ਡਾਕਟਰ ਤੇ, ਉਹਨਾਂ ਦੀ ਪ੍ਰਮੋਸ਼ਨ ਹੋਣ ਕਰਕੇ ਉਹ ਚਲੇ ਗਏ, ਡਾਕਟਰ ਦੀ ਘਾਟ ਸੀ। ਉਹਨਾਂ ਨੇ ਮੈਨੂੰ ਪਹਿਲਾਂ ਵੀ ਕਿਹਾ ਸੀ ਵੀ ਤੁਸੀਂ ਐਮਐਲਏ ਸਾਹਿਬ ਨੂੰ ਤੇ ਹੈਲਥ ਮਿਨਿਸਟਰ ਨੂੰ ਗੱਲ ਕਰੋ। ਮੈਂ ਸਾਡੇ ਐਮਐਲਏ ਸਾਹਿਬ ਨਾਲ ਗੱਲ ਕਰੀ ਸੀ, ਉਹਨਾਂ ਨੇ ਮੈਨੂੰ ਭਰੋਸਾ ਦਵਾਇਆ ਸੀ ਵੀ ਛੇਤੀ ਡਾਕਟਰ ਲਿਆਂਦੇ ਜਾਣਗੇ ਉਰੇ।
ਜੀ।
ਸੋ ਅੱਜ ਵੀ ਜੋ ਐਸਐਮਓ ਨਾਲ ਗੱਲ ਹੋਈ, ਉਹਨਾਂ ਨੇ ਇਹੀ ਚੀਜ਼ ਕਹੀ ਹੈ ਵੀ ਡਾਕਟਰਾਂ ਦੀ ਘਾਟ ਦੀ ਤੁਹਾਡੇ ਨਾਲ ਪਹਿਲਾਂ ਹੀ ਪ੍ਰਧਾਨ ਜੀ ਗੱਲ ਹੋਈ ਹੈ ਵੀ ਉਹਦੇ ਕਰਕੇ ਦਿੱਕਤ ਆਈ ਹੈ। ਇਹ 4 ਤਰੀਕ ਤੋਂ ਇਹਨਾਂ ਨੇ ਲਿਖ ਕੇ ਲਾਇਆ ਜੀ ਉਰੇ ਵੀ 6 ਵਜੇ ਤੱਕ ਇਹ ਜੋ ਅਸੀਂ ਦੇਖਭਾਲ ਹੋਊਗੀ, ਡਾਕਟਰਾਂ ਦੀ ਡਿਊਟੀ ਹੈਗੀ ਹੈ ਵੀ ਰਾਤ ਨੂੰ ਕੋਈ ਸਾਡੇ ਬੰਦਾ ਨਹੀਂ, ਜੋ ਐਮਰਜੈਂਸੀ ਹੋਊਗੀ ਤਾਂ ਅਸੀਂ ਉਹਨੂੰ ਜ਼ਿਆਦਾ ਰੈਫਰ ਸਮਾਣੇ। ਬਿਲਕੁਲ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਇਹ ਸਾਨੂੰ ਦਿੱਕਤ ਹੈਗੀ ਹੈ। ਮੈਂ ਹੁਣ ਫੇਰ ਐਮਐਲਏ ਸਾਹਿਬ ਨਾਲ, ਸਾਡੇ ਮਿਨਿਸਟਰ, ਹੈਲਥ ਮਿਨਿਸਟਰ ਜੋ ਬਲਬੀਰ ਸਿੰਘ ਜੀ ਨੇ, ਉਹਨਾਂ ਨਾਲ ਵੀ ਇਹ ਕੱਲ੍ਹ ਨੂੰ ਜ਼ਰੂਰ ਗੱਲ ਕਰੂੰਗਾ ਵੀ ਜੋ ਜਲਦੀ ਡਾਕਟਰ ਉਰੇ ਆਵੇ ਤਾਂ ਕਿ ਜੋ ਸਾਡੀ ਦਿੱਕਤ ਆ ਸਾਨੂੰ ਦੂਰ ਹੋ ਸਕੇ, ਸਾਡੇ ਜੋ ਸਾਡੇ ਐਕਸੀਡੈਂਟ ਵਗੈਰਾ ਹੁੰਦੇ ਨੇ।